ਪੰਜਾਬ ਵਿੱਚ ਸੱਤਾ ਪਰਿਵਰਤਨ ਹੁੰਦਿਆਂ ਹੀ ਕਾਂਗਰਸ ਪਾਰਟੀ ਦੇ ਵਰਕਰਾਂ ਦੁਆਰਾ ਗਰੀਬ ਦਲਿਤਾਂ ਤੇ ਜ਼ੁਲਮ ਢਾਉਣ ਦੀਆਂ ਖਬਰਾਂ ਸਾਹਮਣੇ ਆਉਣ ਲੱਗ ਪਈਆਂ ਹਨ। ਮਾਮਲਾ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਦੜੇਵਾਲੀ ਦਾ ਹੈ, ਜਿੱਥੇ ਕਾਂਗਰਸ ਦੇ ਸਾਬਕਾ ਸਰਪੰਚ ਉੱਪਰ ਸਰਕਾਰ ਵੱਲੋਂ ਅਲਾਟ ਕੀਤੇ ਗਏ ਗਿਆਰਾਂ ਦਲਿਤ ਪਰਿਵਾਰਾਂ ਦੇ ਮਕਾਨਾਂ ਤੇ ਜ਼ਬਰਦਸਤੀ ਕਬਜ਼ਾ ਕਰਨ ਦੇ ਆਰੋਪ ਲੱਗੇ ਹਨ। ਪੀੜਤਾਂ ਨੇ ਇਲਜ਼ਾਮ ਲਗਾਇਆ ਹੈ ਕਿ ਉਹਨਾਂ ਤੇ ਇਹ ਕਹਿਰ ਹਲਕਾ ਵਿਧਾਇਕ ਬਲਵਿੰਦਰ ਸਿੰਘ ਲਾਡੀ ਦੇ ਇਸ਼ਾਰੇ ਤੇ ਢਾਇਆ ਗਿਆ ਹੈ। ਪੀੜਤਾਂ ਮੁਤਾਬਿਕ ਸਰਪੰਚ ਵੱਲੋਂ ਉਹਨਾਂ ਦੇ ਮਕਾਨ ਢਹਾ ਕੇ ਮਲਬਾ ਤੱਕ ਵੀ ਚੁਕਾ ਦਿੱਤਾ ਗਿਆ ਹੈ। ਉਹਨਾਂ ਨੇ ਪੁਲਿਸ ਨੂੰ ਇਸ ਦੀ ਸ਼ਿਕਾਇਤ ਕੀਤੀ, ਪਰ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਉਧਰ ਅਕਾਲੀ ਸਰਪੰਚ ਮੰਗਲ ਸਿੰਘ ਨੇ ਦਲਿਤਾਂ ਦੇ ਹੱਕ ਵਿੱਚ ਬੋਲਦੇ ਹੋਏ ਪੁਲਿਸ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਦਲਿਤਾਂ ਨੂੰ ਇਨਸਾਫ ਨਹੀਂ ਦਿੱਤਾ ਗਿਆ ਤਾਂ ਦਲਿਤ ਸਮਾਜ ਵੱਲੋਂ ਐਸਐਸਪੀ ਦਫ਼ਤਰ ਬਟਾਲਾ ਦਾ ਘਿਰਾਓ ਕੀਤਾ ਜਾਵੇਗਾ।
ਉਹਨਾਂ ਨੇ ਪਿੰਡ ਦੇ ਵਿੱਚ ਹੀ ਮੰਨ ਲਓ ਪਲਾਟ ਜਿਹੜੇ ਦਲਿਤ ਸਮਾਜ ਨੂੰ ਗਿਆਰਾਂ ਪਲਾਟ ਪਲਾਟ ਮਿਲੇ ਸੀ ਚਾਰ ਚਾਰ ਮਰਲੇ ਦੇ, ਅੱਜ ਬਿਨਾਂ ਵਜ੍ਹਾ ਉਹਨਾਂ ਦੇ ਜਿਹੜੇ ਵਾਹ ਦਿੱਤੇ ਨੇ, ਜਿਹਦੇ ਸੰਬੰਧੀ ਅਸੀਂ ਥਾਣਾ ਘੁਮਾਣ ਦੇ ਵਿੱਚ ਗਿਆਰਾਂ ਪੰਜ ਨੂੰ ਅਸੀਂ ਦਰਖਾਸਤ ਦਿੱਤੀ ਸੀ, ਪਰ ਐਸਐਚਓ ਨੇ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ। ਇਹਦੇ ਸੰਬੰਧੀ ਅਸੀਂ ਦੁਬਾਰਾ ਐਸਐਸਪੀ ਸਾਹਿਬ ਨੂੰ ਮਿਲੇ ਹਾਂ ਬਾਈ ਪੰਜ ਨੂੰ, ਉਹਦੇ ਸੰਬੰਧੀ ਵੀ ਦਰਖਾਸਤ ਦਿੱਤੀ, ਪਰ ਅੱਜ ਤੱਕ ਕੋਈ ਸੁਣਵਾਈ ਨਹੀਂ ਦਿੱਤੀ। ਦੁਬਾਰਾ ਹੀ ਤੇਰਾਂ ਛੇ ਨੂੰ ਇੱਕ ਸਮੂਹ ਇਲਾਕਾ ਨਿਵਾਸੀ ਤੇ ਸੀਨੀਅਰ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਤੇ ਚੇਅਰਮੈਨ ਬਲਾਕ ਸੰਮਤੀ ਦੇ ਮੈਂਬਰ ਸਾਰਿਆਂ ਨੇ ਮੰਗ ਪੱਤਰ ਐਸਐਸਪੀ ਸਾਹਿਬ ਨੂੰ ਦਿੱਤਾ, ਪਰ ਉਹਦੀ ਵੀ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਤੇ ਸਾਡੀ ਕਿਸੇ ਵੀ ਪ੍ਰਸ਼ਾਸਨ ਨੇ ਸਾਡੀ ਅਜੇ ਤੱਕ ਇਹ ਦਲਿਤ ਸਮਾਜ ਦੀ ਕੋਈ ਸੁਣਵਾਈ ਨਹੀਂ ਲਈ। ਅਸੀਂ ਅੱਜ ਇਸ ਮਜਬੂਰਨ ਪ੍ਰੈਸ ਕਰਨ ਲੋਕਾਂ ਤੱਕ ਇਹ ਆਵਾਜ਼ ਜਿਹੜੀ ਹੈ ਜਾਣ ਵਾਸਤੇ, ਸਰਕਾਰ ਦੇ ਕੰਨੀ ਪਾਉਣ ਵਾਸਤੇ ਅੱਜ ਅਸੀਂ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਅੱਜ ਜਿਹੜੀ ਕੈਪਟਨ ਸਰਕਾਰ ਆ, ਜਿਹੜੀ ਦਲਿਤਾਂ ਦੀ ਆਪਣੇ ਆਪ ਨੂੰ ਹਮਾਇਤੀ ਕਹਿਣ ਵਾਲੀ ਹੈ, ਅੱਜ ਸਰੇਆਮ ਦਲਿਤਾਂ ਨਾਲ ਜਿਹੜੀ ਧੱਕਾਸ਼ਾਹੀ ਕਰ ਰਹੀ ਹੈ। ਤੇ ਨਾਲ ਹੀ ਇਸ ਹਲਕੇ ਦਾ ਜਿਹੜਾ ਵਿਧਾਇਕ ਆ, ਉਹ ਵੀ ਇਸ ਦਲਿਤ ਸਮਾਜ ਨਾਲ ਸੰਬੰਧਕ ਹੈ, ਪਰ ਉਹਨੇ ਦਲਿਤਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਮਾਸਾ ਜਿੰਨੀ ਵੀ ਸਾਰ ਨਹੀਂ ਲਈ। ਜਦੋਂ ਦਾ ਵੀ ਇਹ ਵਿਧਾਇਕ ਇਸ ਹਲਕੇ 'ਚ ਆਇਆ, ਸਭ ਤੋਂ ਜ਼ਿਆਦਾ ਅੱਤਿਆਚਾਰ ਜਿਹੜੇ ਉਹ ਦਲਿਤਾਂ ਨਾਲ ਹੋ ਰਹੇ ਹਨ।
ਤੇ ਇਹਨਾਂ ਨਾਲ ਦਲਿਤਾਂ ਨਾਲ ਬਹੁਤ ਧੱਕੇਸ਼ਾਹੀ ਹੋ ਰਹੀ ਆ, ਜੋ ਕਿ ਪੰਚਾਇਤ ਨੂੰ ਅਧਿਕਾਰ ਹੁੰਦਾ ਹੈ ਕਿ ਕੋਈ ਵੀ ਪਿੰਡ ਦਾ ਜ਼ਮੀਨ ਕਿਸੇ ਦਲਿਤ ਨੂੰ ਦੇਣਾ ਜਾਂ ਕੋਈ ਉਹਨੂੰ ਢਾਉਣਾ, ਤੇ ਇਹਨਾਂ ਸਾਡੇ ਨਾਲ ਬਹੁਤ ਜ਼ਬਰਦਸਤੀ ਕੀਤੀ ਆ। ਕੋਈ ਕਿਸੇ ਨੂੰ ਪੁੱਛਿਆ ਨਹੀਂ, ਕੋਈ ਸਾਡਾ ਮਤਾ ਨਹੀਂ ਪਾਇਆ ਦੁਬਾਰਾ ਇਹਨਾਂ ਨੇ। ਅਸੀਂ ਪੰਚਾਇਤ ਹੋਈ ਮਤਾ ਪਾ ਸਕਦੀ ਆ ਕਿਸੇ ਨੂੰ ਪੰਚਾਇਤ ਆਪਣਾ ਪਲਾਟ ਦੇਣ ਵਾਸਤੇ ਜਾਂ ਕਿਸੇ ਨੂੰ ਢਾਉਣ ਵਾਸਤੇ, ਤੇ ਇਹਨਾਂ ਬਹੁਤ ਗਲਤ ਕੰਮ ਕੀਤਾ ਜੀ। ਇਹਨਾਂ ਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ। ਕੋਈ ਸਲਾਹ ਨਹੀਂ ਪੰਚਾਇਤ ਦੀ ਲਈ ਜੀ। ਉਹਨਾਂ ਜ਼ਬਰਦਸਤੀ ਆਪਣੀ ਮਰਜ਼ੀ ਨਾਲ ਅਸੀਂ ਲਿਆ- ਟਰੈਕਟਰ ਟਰਾਲੀਆਂ ਲਿਆ ਕੇ ਤੇ ਪਲਾਟਾਂ ਨੂੰ ਵਲਿਆ ਹੋਇਆ, ਸਾਰਿਆਂ ਦੀ ਚਾਰ ਦੀਵਾਰੀ ਕੀਤੀ ਹੋਈ, ਉਹਨੂੰ ਢਾਹ ਕੇ ਟਰਾਲੀਆਂ 'ਚ ਇੱਟਾਂ ਲੈ ਕੇ ਤੇ ਆਪਣੇ ਘਰ ਪਹੁੰਚਾ ਤੀਆਂ ਜੀ। ਇਹ ਜੀ ਜਦੋਂ ਸਰਕਾਰ ਬਦਲੀ ਆ, ਸਰਕਾਰ ਨੇ ਆਪਣੀ ਹੀ ਧਾਕ ਜਮਾਈ, ਆਪਣੀ ਸਰਕਾਰ ਬਦਲਣ ਕਰਕੇ ਇਹਨਾਂ ਨੇ ਇਹ ਕੰਮ ਕੀਤਾ ਜੀ।
ਉਧਰ ਕਾਂਗਰਸ ਦੇ ਸਾਬਕਾ ਸਰਪੰਚ ਨੇ ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ ਅਤੇ ਵਿਧਾਇਕ ਬਲਵਿੰਦਰ ਸਿੰਘ ਲਾਡੀ ਨੇ ਵੀ ਸਾਡੇ ਪੱਤਰਕਾਰ ਨੂੰ ਆਪਣਾ ਪੱਖ ਰੱਖਦਿਆਂ ਕਿਹਾ ਹੈ ਕਿ ਇਹ ਸਾਰੇ ਆਰੋਪ ਰਾਜਨੀਤੀ ਤੋਂ ਪ੍ਰੇਰਿਤ ਹਨ, ਕਾਨੂੰਨ ਮਾਮਲੇ ਦੀ ਜਾਂਚ ਕਰਕੇ ਕਾਰਵਾਈ ਕਰ ਰਿਹਾ ਹੈ।
ਫਿਲਹਾਲ ਮਾਮਲੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਜਾਂਚ ਦਾ ਵਿਸ਼ਾ ਹੈ। ਬਟਾਲਾ ਤੋਂ ਰਸ਼ਪਾਲ ਸਿੰਘ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਸਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate Khabar Har Pal India dot com.